ਦੋਸਤੋ, GILL Neeli Ravi Dairy Farming forty-seven ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਜਿਹੜੀ ਕਿ ਤੁਹਾਨੂੰ ਦਿਖਾਉਣ ਲੱਗੇ ਆ ਜੀ, Talib Hussain ਦੇ ਜਿਹੜੇ ਡੇਰੇ ਤੇ ਪਹੁੰਚੇ ਅੱਜ ਫਿਰ। ਤੇ ਅੱਜ ਜਿਹੜਾ ਪੂਰ ਅਸੀਂ ਥੋੜਾ ਜਿਹਾ ਵੱਖਰਾ ਕੀਤਾ, ਜਿਹੜਾ ਹੁਣ ਗਾਂਹ ਨਵਾਂ ਸੈਟਅਪ ਦੇ ਨਾਲ ਤਿਆਰ ਹੋ ਰਹੇ ਜਾਨਵਰ, ਇਹਨਾਂ ਦੀ ਵੀਡੀਓ ਅਸੀਂ ਇਸ ਕਰਕੇ ਬਣਾ ਰਹੇ ਆ ਕਿ ਅੱਜ ਜਿਹੜਾ ਤੁਹਾਨੂੰ ਪਤਾ ਵੀ ਇੱਕ ਤਾਂ ਬਿੱਲੂ ਟੂ ਵਿੱਚ ਇਹਦੇ ਵਿੱਚ ਆ, ਦੂਸਰੀ ਗੱਲ ਇਹ ਜਿਹੜਾ ਬਿੱਲੂ ਦੀਆਂ ਧੀਆਂ ਤੇ ਕੁਝ ਕੱਟੇ ਆ। ਤੁਹਾਨੂੰ ਪਤਾ ਵੀ ਹਰ ਟਾਈਮ ਚੰਗੀ ਵੀਡੀਓ ਆਪਾਂ ਤੁਹਾਨੂੰ ਚੈਨਲ ਤੇ ਵਿਖਾਉਂਦੇ ਰਹੇ ਆ, ਤੇ ਫਿਰ ਤੋਂ ਆਪਾਂ ਦੁਬਾਰਾ ਚੈਨਲ ਦੇ ਉੱਤੇ ਆ ਕੇ ਵੀਡੀਓ ਬਣਾਉਣ ਲੱਗੇ ਆ ਤੇ ਕਰਦੇ ਆ ਭਰਾ ਨਾਲ ਗੱਲਬਾਤ। ਤੇ ਆਇਆ ਤਲਬ। ਹਾਂਜੀ, ਕੀ ਹਾਲ ਆ ਜੀ?
ਠੀਕ ਹੈ ਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾ?
ਠੀਕ ਠਾਕ ਜੀ,
ਤੇ ਕੀ ਪਰਿਵਾਰ ਦਾ ਕੀ ਹਾਲ ਆ?
ਸਭ ਠੀਕ ਠਾਕ ਭਾਜੀ, ਤੁਸੀਂ ਸੁਣਾਓ?
ਅੱਜ ਫਿਰ ਸ਼ੂਟ ਕਰ ਦਈਏ ਬਿੱਲੂ ਟੂ ਤੇ ਨਾਲ ਕਿੰਨੇ ਜਾਨਵਰ ਆ ਇਹ ਸਾਰੀਆਂ ਚੋ- ਜਿਹੜਾ ਪੂਰਾ ਇਹ ਇਹਦੇ ਵਿੱਚ ਇਕੱਲਾ ਵੱਡੇ ਝੋਟੇ ਨੂੰ ਛੱਡ ਕੇ ਬਾਕੀ ਬਿੱਲੂ ਦਾ ਮਾਲ ਆ।
ਕਰਦੇ ਜੀ, ਕਰਦੇ। ਉਹ ਮੋੜੀ ਉਹ। ਹਾਂਜੀ ਹਾਂਜੀ
ਇਹ ਸਾਰੀਆਂ ਬਿੱਲੂ ਦੀਆਂ ਝੋਟੀਆਂ।
ਹਾਂ ਜੀ, ਬਿੱਲੂ।
ਇਹ ਤੋਂ ਪਹਿਲਾਂ ਮੇਰਾ ਤੇਰੇ ਕੋਲ ਝੋਟੀਆਂ ਸੂਈਆਂ ਵੀ ਹੋਈਆਂ ਹਨਾ?
ਹਾਂ ਠੀਕ।
ਤੇ ਇਹਦੇ ਵਿੱਚ ਹੁਣ ਜਿੰਨੇ ਵੀ ਨਗ ਆ ਉਹਨਾਂ ਬਾਰੇ ਆਪਾਂ ਡਿਟੇਲ ਦੱਸੋ ਸਾਨੂੰ ਵੀ ਕਿੰਨੇ, ਤਕਰੀਬਨ ਮੇਰੇ ਹਿਸਾਬ ਤੇ ਕੋਈ ਦਸ ਕੁ ਨਗ ਲਾ ਲਈਏ, ਐਵਰੇਜ ਦਸ ਹੋਣਗੇ ਹਨਾ?
ਆਂਦੇ ਵਿੱਚ। ਹਾਂਜੀ ਹਾਂਜੀ
ਇਹ ਪ- ਇਹ ਪਿਛਲੇ ਸੀਜ਼ਨ ਦੀਆਂ ਝੋਟੀਆਂ ਸਾਰੀਆਂ ਇਹ ਵਿੱਚੋਂ ਇੱਕ ਦੋ ਨੂੰ ਛੱਡ ਕੇ, ਇੱਕ ਦੋ ਛੱਡ ਕੇ ਹਨਾ?
ਹਾਂਜੀ। ਨਹੀਂ ਨਹੀਂ, ਕੋਈ ਪਿਛਲੇ ਦੀਆਂ, ਕੋਈ ਉਸ ਤੋਂ ਪਿਛਲੇ ਦੀਆਂ। ਹਾਂ ਹਾਂ, ਕੋਈ ਪਿਛਲੇ ਸੀਜ਼ਨ ਦੀਆਂ, ਕੋਈ ਉਸ ਤੋਂ ਪਿਛਲੇ ਦੀਆਂ।
ਤੇ
ਪਿਛਲੇ ਦੀਆਂ ਤਾਂ ਦੋਨੇ ਹੀ ਕੱਟੀਆਂ, ਬਾਕੀ ਪਿਛਲੇ ਦੀਆਂ।
ਅੱਛਾ, ਤੇ ਇਹ ਤੋਂ ਬਾਅਦ ਆਪਾਂ ਤੁਹਾਨੂੰ ਪਤਾ ਹੀ ਆ ਕੱਲੇ ਕੱਲੇ ਜਾਨਵਰ ਦੇ ਨਿਗਾਹ ਮਰਾਉਣੇ ਆ ਤੁਹਾਨੂੰ। ਤੇ ਇਹ ਫਿਰ ਤਲਬ ਜਿਹੜਾ ਕੱਟਾ ਆਇਆ ਕਿਹੜੀ ਬਲੱਡ ਲਾਈਨ ਚੋਂ ਆ ਗਿਆ ਜਿਹੜਾ ਹੁਣ ਲਿਆਂਦਾ ਐਤਕੀ ਆਪਾਂ?
ਕਿਹੜਾ? ਇਹ ਤਾਂ ਬਸਤੀ ਸਿੰਧੂ ਵਾਲੇ ਤੋਂ ਲਿਆਂਦਾ।
ਬਸਤੀ ਸੁੰਨੋ ਵਾਲੀ ਤੋਂ ਹਨਾ?
ਹਾਂਜੀ ਹਾਂਜੀ
ਤੇ ਹੁਣ ਇਹ ਤੋਂ ਬਾਅਦ ਇਹਦੇ ਵਿੱਚ ਜਿਹੜੇ ਨਿੱਕੇ ਪੂਰ ਦੇ ਕੱਟੇ ਤਿਆਰ ਕੀਤੇ ਆਪਾਂ, ਉਹ ਵੀ ਬਿੱਲੂ ਦੇ ਹੀ ਆ, ਚੰਗੇ ਰਿਕਾਰਡ ਵਾਲੇ ਆ।
ਹਾਂਜੀ ਹਾਂਜੀ ਹਾਂ, ਬਿੱਲੂ ਦਾ।
ਇੱਕ ਕੱਟਾ ਆ ਫਿਰਦਾ, ਇਹ ਵੀ ਬਿੱਲੂ ਦਾ ਹੀ ਆ।
ਹਾਂਜੀ ਹਾਂਜੀ, ਬਿੱਲੂ ਦਾ।
ਤੇ ਤੁਹਾਨੂੰ ਚੈੱਕ ਕਰਾਉਣੇ ਆ ਜੀ, ਆਹ ਚੈੱਕ ਕਰੋ ਇਹਦੀ ਉਮਰ ਤਕਰੀਬਨ ਇਹ ਕਿੰਨੇ ਚਿਰ ਦੀ ਕੱਟੀ ਤਲਬ?
ਇਹ ਤਿੰਨ ਮਈ ਨੂੰ ਜਾ ਕੇ ਸਾਲ ਦੀ ਹੋਣੀ।
ਜਾਣੀ ਇਹ ਜੇ ਆਪਾਂ ਇਹਦੀ ਉਮਰ ਦਾ ਹਿਸਾਬ ਲਈਏ ਤਾਂ ਛੇ ਮਹੀਨਿਆਂ ਦੀ, ਸੱਤਾਂ ਦੀ,
ਨਹੀਂ ਨਹੀਂ, ਆਹੋ, ਇਹ ਤੁਸੀਂ ਹਿਸਾਬ ਲਾ ਲਿਓ, ਇਹ ਹੈਗੀ ਆ।
ਅੱਠਾਂ ਕੁ ਮਹੀਨਿਆਂ ਦੀ ਲਾ ਲਾ।
ਹਾਂ, ਅੱਠਾਂ ਮਹੀਨੇ ਦੀ।
ਅੱਠਾਂ ਮਹੀਨਿਆਂ ਦੀ ਜਿਹੜੀ ਕੱਟੀ ਵਿਖਾਉਣੇ ਆ ਜੀ ਭਰਾ ਕੋਲ, ਚੈੱਕ ਕਰੋ ਅੱਠ ਮਹੀਨਿਆਂ ਦੀ ਕੱਟੀ, ਕੁਆਲਿਟੀ ਦੇਖੋ ਇਸ ਕੱਟੀ ਦੇ ਵਿੱਚ। ਉਸ ਤੋਂ ਬਾਅਦ ਆ ਬੱਲੀ ਝੋਟੀ ਵੇਖੋ ਜੀ, ਇਹ ਵੀ ਬਿੱਲੂ ਦੀ ਆ। ਤੇ ਤੁਹਾਨੂੰ ਕੱਲੇ ਕੱਲੇ ਜਾਨਵਰ ਵਿਖਾ ਦਿੰਨੇ ਆ, ਚੈੱਕ ਕਰ ਸਕਦੇ ਕੁਆਲਿਟੀ ਇਸ ਝੋਟੀ ਵਿੱਚ। ਬਿੱਲੂ ਦੀ ਜਿਹੜੀ ਝੋਟੀ ਆ, ਅਡਰ ਕੁਆਲਿਟੀ ਦੇਖ ਸਕਦੇ ਆ ਤੁਸੀਂ, ਬਹੁਤ ਵਧੀਆ, ਥਣਾਂ ਦੀ ਬਣਤਰ ਬਹੁਤ ਚੰਗੀ। ਉਸ ਤੋਂ ਬਾਅਦ ਤੁਹਾਨੂੰ ਆਹ ਵੀ ਝੋਟੀ ਵਿਖਾਉਣੇ ਆ, ਇਹ ਵੀ ਬਿੱਲੂ ਦੀ ਆ ਜੀ, ਵੇਖ ਸਕਦੇ ਆ ਤੁਸੀਂ ਬਿੱਲੂ ਦੀ ਝੋਟੀ। ਇਹ ਜਿਹੜਾ ਐਤਕੀ ਜਿਹੜਾ ਪੂਰ ਸੀਜ਼ਨ ਦੇ ਵਿੱਚ ਤਿਆਰ ਹੋ ਰਿਹਾ, ਇਹ ਉਹ ਕੱਟੀਆਂ ਆ, ਚੈੱਕ ਕਰੋ, ਬਹੁਤ ਠੰਡੀਆਂ ਸੀਲ ਕਰਮਾਂ ਵਾਲੀਆਂ, ਥਣਾਂ ਦੀ ਵਿਰਲ ਬਹੁਤ ਸੋਹਣੀ, ਅਡਰ ਬਹੁਤ ਸੋਹਣਾ। ਤੇ ਇਹ ਜਿਹੜੀ ਆ ਰਹੇ ਆ ਆਪਾਂ ਇੱਕ ਮਿੱਤਰ ਆਪਣਾ ਝੋਟੀਆਂ ਦੀ ਜਿਹੜੀ ਵੀਡੀਓ ਸ਼ੂਟ ਕਰੋ। ਆ ਵੀ ਝੋਟੀ ਬਿੱਲੂ ਦੀ ਹੈ ਜੀ ਕੱਟੀ, ਇਹਦੀ ਵੀ ਅਡਰ ਕੁਆਲਿਟੀ ਵਿਰਲ ਵਿਖਾ ਦਿੰਦੇ, ਰੋਕ ਕੇ ਰੱਖੀ ਤਲਬੋ। ਤੇ ਇਹਦੇ ਵੇਖੋ ਅਡਰ ਵੇਖੋ, ਸਪੇਸ ਵੇਖੋ ਥਣਾਂ ਦੀ ਬਿੱਲੂ ਵੱਲੋਂ, ਬਹੁਤ ਚੰਗੀਆਂ ਕੱਟੀਆਂ। ਤੇ ਉਸ ਤੋਂ ਬਾਅਦ ਆ ਕੱਟੇ ਦੇਖ ਸਕਦੇ ਆ, ਆਹ ਕੱਟਾ ਆ ਬਿੱਲੂ ਦਾ ਤੇ ਆ ਵੀ ਕੱਟੀ ਆ ਜੀ। ਇਹਦੀ ਕੁਆਲਿਟੀ ਦੇਖੋ, ਬਹੁਤ ਚੰਗੀ ਸੋਹਣੀ ਸਾਫ ਸੁਥਰੀ ਕੱਟੀ ਆ। ਇਹਦੀ ਏਜ ਜੇ ਕਿੰਨੀ ਕੁ ਤਲਬ? ਇਹ ਮੇਰੇ ਹਿਸਾਬ ਤੇ ਕੋਈ ਦੋ ਢਾਈ ਮਹੀਨੇ ਦੀ ਕਿ ਮਹੀਨੇ ਡੇਢ ਦੀ, ਕਿੰਨੇ ਚਿਰ ਦੀ ਹੈ?
ਸਵਾ ਕੁ ਮਹੀਨੇ ਦੀ ਹੋਈ ਹੈ।
ਇਹ ਸਵਾ ਮਹੀਨੇ ਦੀ ਹੈ ਹਨਾ। ਤੇ ਆ ਵੀ ਕੱਟਾ ਹੀ ਆ, ਆ ਵੀ ਚੈੱਕ ਕਰ ਸਕਦੇ ਆ ਬਿੱਲੂ ਦਾ ਕੱਟਾ ਇੱਕ। ਤੇ ਹੁਣ ਤੁਹਾਨੂੰ ਹੋਰ ਵੀ ਜਿਹੜੀਆਂ ਝੋਟੀਆਂ ਵਿਖਾ ਦਿੰਦੇ। ਆ ਵੀ ਬਿੱਲੂ ਦੀ ਝੋਟੀ ਆ, ਆ ਵੀ ਚੈੱਕ ਕਰ ਸਕਦੇ ਤੁਸੀਂ, ਬਿੱਲੂ ਦੀ ਝੋਟੀ ਆ। ਕੁਆਲਿਟੀ ਦੇਖੋ ਇਹਦੇ ਵਿੱਚ। ਤੇ ਇੱਕ ਆਹ ਝੋਟੀ ਖੜੀ, ਇਹਦੀ ਅਡਰ ਕੁਆਲਿਟੀ ਦੇਖ ਸਕਦੇ ਆ, ਬਹੁਤ ਚੰਗੀ ਹੈ, ਇਹ ਵੀ ਬਿੱਲੂ ਦੀ ਆ। ਚੈੱਕ ਕਰੋ, ਇਹ ਵੀ ਝੋਟੀ ਬਿੱਲੂ ਦੀ ਆ। ਅੱਖ ਦੀ ਬਣਤਰ ਦੇਖ ਸਕਦੇ ਆ। ਮਾਲ ਬਹੁਤ ਸੋਹਣਾ ਭਰਾ ਲੋ ਤਿਆਰ ਕੀਤਾ, ਮਨ ਖੁਸ਼ ਹੁੰਦਾ ਜਦੋਂ ਆਈਦਾ ਭਰਾ ਕੋਲ। ਤੇ ਇੱਕ ਆ ਕੱਟਾ ਬਿੱਲੂ ਦਾ ਵੱਡਾ ਤਿਆਰ ਹੋਣ ਡਿਆ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਵਧੀਆ ਸ਼ਾਨਦਾਰ ਕੱਟਾ ਮਾਰਕੀਟ ਦੇ ਵਿੱਚ ਤਿਆਰ ਹੁੰਦਾ ਪਿਆ। ਕੁਆਲਿਟੀ ਦੇਖ ਸਕਦੇ ਹੋ ਤੁਸੀਂ ਮਾਲ ਦੀ। ਤੇ ਇੱਕ ਆਹ ਝੋਟੀ ਵਿਖਾਉਣੇ ਤੁਹਾਨੂੰ। ਆ ਰੋਕੀ ਝੋਟੀ, ਰੋਕੀ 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 ਰੋਕੀ। ਕੁਆਲਿਟੀ ਦੇਖ ਸਕਦੇ ਹੋ ਤੁਸੀਂ ਜਾਨਵਰਾਂ ਦੀ। ਰੋਕ ਕੇ ਰੱਖ ਸਾਰਾ ਮਾਲ, ਭੱਜਣ ਲੱਗ ਗਏ ਜਾਨਵਰ ਥੋੜੇ ਜਿਹੇ। ਆਹ ਵੀ ਝੋਟੀ ਦੇਖੋ, ਇਹਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਜ਼ਬਰਦਸਤ ਝੋਟੀ ਹੈ ਇਹ ਵੀ। ਬਹੁਤ ਚੰਗੇ ਚੰਗੇ ਜਿਹੜੇ ਜਾਨਵਰ ਆ ਭਰਾ ਕੋਲ ਆ, ਸਾਫ ਸੁਥਰੇ ਆ, ਵੇਖ ਸਕਦੇ ਆ ਤੁਸੀਂ। ਉਸ ਤੋਂ ਬਾਅਦ ਆਹ ਵੀ ਕੱਟੀ ਦੇਖੋ। ਜਾਨਵਰ ਭਰਾ ਕੋਲ ਚੰਗੇ ਆ ਸਾਰੇ ਹੀ ਤਕਰੀਬਨ। ਪਰਮਾਤਮਾ ਐ ਹੀ ਜਾਨਵਰਾਂ ਦੇ ਤੰਦਰੁਸਤੀਆਂ ਬਖਸ਼ੇ ਤੇ ਚੜ੍ਹਦੀ ਕਲਾ 'ਚ ਰੱਖੇ ਵੀਰ। ਬਹੁਤ ਚੰਗੇ ਜਾਨਵਰ ਆ। ਹੁਣ ਕੱਟਾ ਜਿਹੜਾ ਤੁਹਾਨੂੰ ਪਤਾ ਹੀ ਫਿਰੋਜ਼ਪੁਰ ਲਾਈਨ ਦਾ ਜਿਹੜਾ ਇਹ ਆਪਾਂ ਉਦੋਂ ਲੈ ਕੇ ਦਿੱਤਾ ਸੀ ਭਰਾ ਨੂੰ। ਜਿਹੜੀਆਂ ਆਹ ਜਿਹੜਾ ਕੱਟਾ ਹੈ ਉਦੋਂ ਫਿਰੋਜ਼ਪੁਰ ਤੋਂ ਲੈ ਕੇ ਦਿੱਤਾ, ਬਸਤੀ ਸੁੰਨੋਂ ਵਾਲੀ ਬਲੱਡ ਲਾਈਨ ਦਾ, ਜਿਹੜਾ ਇਹਨਾਂ ਦੇ ਘਰੋਂ ਗੁਰਜੰਟ ਸਿੰਘ ਬਸਤੀ ਸੁੰਨੋ ਵਾਲੀ ਦੇ ਘਰੋਂ ਜਿਹੜਾ ਲੈ ਕੇ ਦਿੱਤਾ ਕੱਟਾ।
ਜਾ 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 ਜਾਂਦੇ
ਇਹ ਕੁਆਲਿਟੀ ਦੇਖ ਸਕਦੇ ਆ, ਅੱਗੇ ਨਾਲੋਂ ਇਹਦੀ ਕੁਆਲਿਟੀ ਦੱਸੋ ਕਿੱਦਾਂ ਬੈਸਟ ਆ ਕੁਆਲਿਟੀ, ਤੇ ਤਿਆਰੀ ਦੱਸੋ ਕਿਵੇਂ ਲੱਗੀ। ਹੁਣ ਜਿਹੜੀ ਇਹਦੀ ਬਣਤਰ ਆ, ਬੋਡੀ ਬਣਤਰ, ਉਹ ਵੀ ਤੁਸੀਂ ਦੇਖ ਸਕਦੇ ਹੋ, ਅੱਗੇ ਨਾਲੋਂ ਰਾਜੀ ਹੋ ਗਿਆ। ਤੇ ਹੁਣ ਗਾਂਹ ਆਉਣ ਵਾਲੇ ਟਾਈਮ 'ਚ ਹੋਰ ਵੀ ਚੰਗਾ ਯਾਨੀ ਕਿ ਖੁੱਲ੍ਹ ਜਾਣਾ ਇਹਨੇ, ਕੁਆਲਿਟੀ ਵਧੀਆ ਬਣ ਜਾਣੀ। ਤੇ ਤਲਬ ਇਹ ਕਿੰਨੇ ਪਸ਼ੂ ਗੱਭਣ ਕਰਾਤੇ ਬਿੱਲੂ ਟੂ ਤੋਂ?
ਇਹਦੇ ਚਾਰ ਮੱਝਾਂ ਲੱਗੀਆਂ ਨੇ।
ਜਦੋਂ ਆਇਆ ਚਾਰ ਮੱਝਾਂ ਲੱਗ ਗਈਆਂ,
ਹਾਂਜੀ, ਬਾਕੀ ਮੱਝਾਂ ਲੱਗ ਗਈਆਂ ਸੀ, ਚਾਰ ਹੀ ਰਹਿੰਦੀਆਂ, ਉਹ ਇੱਥੇ ਲੱਗ ਗਈਆਂ।
ਬਾਕੀ ਬਿੱਲੂ ਲਾ ਗਿਆ ਸੀ ਸੂਆ ਸੀਜ਼ਨ, ਤੇ ਹੁਣ ਚਾਰ ਰਹਿ ਗਈਆਂ, ਹੁਣ ਇਹਨੇ ਲਾਤੀਆਂ।
ਹਾਂਜੀ ਹਾਂਜੀ ਹਾਂ ਹਾਂ ਹਾਂ, ਇਹ ਇਸ ਤੋਂ ਬਣੀ ਹੈ।
ਤੇ ਆਹ ਝੋਟੀ ਇਹ ਤੋਂ ਬਣੀ ਆ, ਜਿਹੜੀ ਇਹ ਬਿੱਲੂ ਦੀ ਝੋਟੀ ਇਹ ਤੋਂ ਬਣੀ। ਹੁਣ ਵੇਖੋ ਕੁਆਲਿਟੀ ਰਿਜ਼ਲਟ ਕਿਵੇਂ ਦਾ ਆਉਂਦਾ, ਤੇ ਲੱਗ ਜੂ ਪਤਾ ਤੁਹਾਨੂੰ।
ਹਾਂ ਹਾਂਜੀ।
ਹਾਂ, ਕੁਆਲਿਟੀ ਤੁਹਾਡੇ ਸਾਹਮਣੇ ਆ, ਵੇਖ ਲਓ। ਹੂੰ ਪਰਲੇ ਬੰਨੇ ਕੱਟਾ ਬਿੱਲੂ ਦਾ, ਤੇ ਵੇਖ ਸਕਦੇ ਠੰਡੀਆਂ ਬਹੁਤ, ਅੱਖ ਉੱਖ ਵੇਖ ਸਕਦੇ ਝੋਟੀ ਦੀ, ਬਹੁਤ ਵਧੀਆ ਜ਼ਬਰਦਸਤ ਮਾਲ। ਆਹ ਵੀ ਕੱਟਾ ਦੇਖੋ, ਚੈੱਕ ਕਰੋ ਬਿੱਲੂ ਦਾ ਕੱਟਾ, ਬੰਤਰ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ। ਤੇ ਆਹ ਕੱਟਾ ਤੁਹਾਨੂੰ ਅੱਗੇ ਵੀ ਵਿਖਾਇਆ, ਇੱਕ ਵਾਰੀ ਫਿਰ ਇੱਕ ਵਾਰੀ ਝਾਤੀ ਮਰਾ ਦਿੰਦੇ ਆ। ਬਹੁਤ ਵਧੀਆ ਸੋਹਣਾ ਤੇ ਚੰਗਾ ਮਾਲ ਆ ਭਰਾ ਦਾ, ਤੇ ਪ੍ਰਮਾਤਮਾ ਐਂ ਹੀ ਕਿਰਪਾ ਕਰੇ, ਤੰਦਰੁਸਤੀ ਬਖਸ਼ੇ ਤੇ ਚੜ੍ਹਦੀ ਕਲਾ 'ਚ ਰੱਖੇ ਭਰਾ ਨੂੰ। ਬਹੁਤ ਧੰਨਵਾਦ ਆਲਮ ਤੇਰਾ,
ਬਹੁਤ ਬਹੁਤ ਧੰਨਵਾਦ ਹੈ ਜਿਹੜੇ ਸਾਡੀ ਵੀਡੀਓ ਵੇਖਦੇ ਆ, ਉਹਨਾਂ ਦਾ ਵੀ ਬਹੁਤ ਜ਼ਿਆਦਾ ਧੰਨਵਾਦ।
ਬਹੁਤ ਮਿਹਰਬਾਨੀ। ਸਾਰੇ ਯੂਟਿਊਬਰ ਦਾ ਵੀ ਧੰਨਵਾਦ ਜੀ, ਜਿੰਨੇ ਆਪਣੀ ਫੈਮਿਲੀ ਦੇ ਨਾਲ, ਤੇ ਧੰਨਵਾਦ ਭਰਾਵਾਂ ਦਾ ਜੀ ਪਿਆਰ ਦੇਣ ਲਈ।